ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਦਰ ਮਹਾਰਾਜ ਨੇ ਜਦੋਂ ਪਰਮਾਤਮਾ ਦੇ ਮਾਰਗ ਦੇ ਤੁਰਨ ਵਾਲੇ ਪੰਧੀਆਂ ਦਾ ਜ਼ਿਕਰ ਕੀਤਾ, ਭਗਤਾਂ ਦਾ ਜ਼ਿਕਰ ਕੀਤਾ, ਉਹਨਾਂ ਦੀਆਂ ਜੋ ਪ੍ਰਚਲਿਤ ਉਦਾਹਰਣਾਂ ਸਨ, ਜੋ ਬੜੇ ਪੁਰਾਣੇ ਸਮੇਂ ਤੋਂ ਲੋਕਾਂ ਵੱਲੋਂ ਸੁਣਾਈਆਂ ਤੇ ਕਹੀਆਂ ਸੁਣੀਆਂ ਜਾ ਰਹੀਆਂ ਹਨ, ਮਹਾਰਾਜ ਪਾਤਸ਼ਾਹ ਜੀ ਨੇ ਉਹਨਾਂ ਦੇ ਆਧਾਰ ਤੇ ਸਾਨੂੰ ਇੱਕ ਸਿੱਖਿਆ ਦਿੱਤੀ। ਪਰਮਾਤਮਾ ਦਾ ਜਿਹੜਾ ਮਾਰਗ ਹੈ, ਭਗਤੀ ਦਾ ਜਿਹੜਾ ਮਾਰਗ ਹੈ, ਉਹਦੇ ਵਿੱਚ ਕੀ ਕੀ ਮੁਸੀਬਤਾਂ ਆਉਂਦੀਆਂ ਨੇ ਤੇ ਜਿਹੜੇ ਉਸ ਮਾਰਗ ਦੇ ਪੰਧੀ ਹਨ, ਜਿਹੜੇ ਉਸ ਮਾਰਗ ਤੇ ਤੁਰਨ ਵਾਲੇ ਹਨ, ਉਹ ਸਾਰਿਆਂ ਨੂੰ ਕਿਸ ਤਰੀਕੇ ਨਾਲ ਖਿੜੇ ਮਿੱਥੇ ਮੱਥੇ ਪ੍ਰਵਾਨ ਕਰਦੇ ਆ। ਭਗਤੀ ਦਾ ਜਿਹੜਾ ਮਾਰਗ ਹੈ, ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਬਚਨ ਅਸੀਂ ਪੜ੍ਹਦੇ ਹਾਂ, ਜਿੱਥੇ ਮਹਾਰਾਜ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੀਰੀ ਬਿਖਮ ਮਾਰਗ ਚੱਲਣਾ। ਗੁਰੂ ਅਮਰਦਾਸ ਜੀ ਕਹਿੰਦੇ ਭਗਤੀ ਦਾ ਜਿਹੜਾ ਮਾਰਗ ਹੈ ਉਹ ਬੜਾ ਬਿਖਮ ਹੈ, ਬੜਾ ਔਖਾ ਹੈ। ਤੇ ਗੱਲ ਕਈ ਵਾਰ ਦਿਮਾਗ 'ਚ ਆਏਗੀ, ਲੈ ਭਗਤੀ ਦਾ ਮਾਰਗ ਔਖਾ ਕਿਵੇਂ ਹੋ ਗਿਆ, ਉਹ ਤੇ ਬੜਾ ਸੌਖਾ ਜਿਹਾ ਹੈ। ਇਨਸਾਨ ਨੂੰ ਬੜਾ ਕੁਝ ਬਰਦਾਸ਼ਤ ਕਰਨਾ ਪੈਂਦਾ ਹੈ, ਸੁਰਤ ਦੇ ਪੱਧਰ ਤੇ, ਸਮਾਜ ਦੇ ਪੱਧਰ ਤੇ ਬੜਾ ਕੁਝ ਝੱਲਣਾ ਪੈਂਦਾ ਹੈ। ਜਦੋਂ ਤੱਕ ਇਹਨਾਂ ਚੀਜ਼ਾਂ ਦੇ ਬੰਦਾ ਪ੍ਰਵਾਹ ਦੇ ਵਿੱਚ ਲੱਗਿਆ ਰਹਿੰਦਾ ਹੈ, ਉਦੋਂ ਤੱਕ ਉਹ ਪਰਮਾਤਮਾ ਦੇ ਮਾਰਗ ਦਾ ਪੰਧੀ ਨਹੀਂ ਬਣਦਾ। ਉਦਾਹਰਣ ਵਜੋਂ ਗੱਲ ਕਰੀਏ, ਜਿਹੜੇ ਮਾਰਗ ਤੇ ਤੁਰਨ ਵਾਲੇ ਨੇ ਉਹ ਫਿਰ ਕਿਸੇ ਦੀ ਪਰਵਾਹ ਵੀ ਨਹੀਂ ਕਰਦੇ। ਹਾਂ, ਜਿਨ੍ਹਾਂ ਨੂੰ ਸਿਰਫ ਬਹਾਨਾ ਚਾਹੀਦਾ ਦੂਰ ਹੋਣ ਦਾ, ਉਹ ਕੋਈ ਵੀ ਬਹਾਨਾ ਲੈ ਕੇ ਛੱਡ ਜਾਂਦੇ ਆ। ਉਸ ਤੋਂ ਪਹਿਲਾਂ ਇੱਕ ਪੰਕਤੀ ਹੋਰ ਗੁਰਬਾਣੀ ਦੀ ਨਾਲ ਜੋੜ ਲਈਏ। ਸਤਿਗੁਰੂ ਗੁਰੂ ਰਾਮਦਾਸ ਜੀ ਦੇ ਬਚਨ ਨੇ। ਗੁਰੂ ਰਾਮਦਾਸ ਜੀ ਕਹਿੰਦੇ, ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਪਰਮਾਤਮਾ ਦੇ ਮਾਰਗ ਤੇ ਤੁਰਨ ਵਾਲੇ ਪੰਧੀ ਦਾ ਕੰਮ ਹੈ ਪਰਮਾਤਮਾ ਦੀ ਉਸਤਤ ਕਰਨੀ, ਰੱਬ ਦੇ ਗੁਣ ਗਾਇਨ ਕਰਨੇ।
ਜੇ ਉਹ ਇਹ ਮਨ ਦੇ ਵਿੱਚ ਆਸ ਰੱਖ ਕੇ ਗੁਣ ਗਾਇਨ ਕਰ ਰਿਹਾ ਵੀ ਮੈਂ ਭਗਤੀ ਕਰਦਾ, ਮੈਂ ਰੱਬ ਦਾ ਸਿਮਰਨ ਕਰਦਾ, ਮੈਂ ਬਾਣੀ ਪੜ੍ਹਦਾ, ਮੈਂ ਗੁਰਦੁਆਰੇ ਜਾਂਦਾ, ਲੋਕ ਮੇਰੇ ਵਾਸਤੇ ਚੰਗਾ ਕਹਿਣ ਤੇ ਬਹੁਤ ਮਾੜਾ ਹੈ। ਉਹਦਾ ਸਿਰਫ ਕੰਮ ਇਹ ਹੈ, ਹਰਜਨ ਰਾਮ ਨਾਮ ਗੁਣ ਗਾਵੇ। ਦੂਜਾ ਪੱਖ ਮਹਾਰਾਜ ਨੇ ਬਿਆਨ ਕੀਤਾ, ਜੇ ਕੋਈ ਨਿੰਦ ਕਰੇ ਹਰਜਨ ਕੀ, ਜੇ ਉਸ ਮਾਰਗ ਤੇ ਤੁਰਨ ਵਾਲੇ ਭਗਤ ਦਾ, ਹਰੀ ਦੇ ਜਨ ਦੀ ਕੋਈ ਨਿੰਦਾ ਕਰਦਾ ਹੈ, ਤੇ ਉਹਦਾ ਸੁਭਾਅ ਇਹ ਹੈ, ਆਪਣਾ ਗੁਣ ਨਾ ਗਵਾਵੇ, ਆਪਣਾ ਕੰਮ ਨਾ ਛੱਡੇ, ਆਪਣੇ ਕੰਮ ਦੇ ਵਿੱਚ ਉਸੇ ਤਰੀਕੇ ਨਾਲ ਤਤਪਰ ਬਣਿਆ ਰਹੇ। ਸਾਡੇ ਨਾਲ ਬੜੀ ਵਾਰ ਇਦਾਂ ਨਹੀਂ ਹੁੰਦਾ। ਇਹ ਗੱਲ ਬੜੀ ਵਾਰ ਮੈਂ ਇੱਥੇ ਵੀ ਸੁਣਦਾ, ਬਾਕੀਆਂ ਥਾਵਾਂ ਤੇ ਵੀ ਮੈਂ ਸੁਣਦਾ ਵੇਖਦਾ। ਅਸੀਂ ਗੁਰਦੁਆਰੇ ਬਹੁਤ ਜਾਂਦੇ ਸੀ, ਫਲਾਣੇ ਬੰਦੇ ਨੇ ਸਾਨੂੰ ਇੰਜ ਕਹਿ ਦਿੱਤਾ ਸੀ, ਗੁਰਦੁਆਰੇ ਜਾਣਾ ਛੱਡ ਦਿੱਤਾ। ਗੁਰਦੁਆਰੇ ਇਦਾਂ ਹੋਇਆ ਸੀ, ਉਦੋਂ ਦੇ ਗੁਰਦੁਆਰੇ ਨਹੀਂ ਗਏ। ਨਹੀਂ ਭਾਈ, ਜਿੱਥੇ ਚਾਰ ਲੋਕ ਆ ਕੇ ਜੁੜਦੇ ਬੈਠਦੇ ਨੇ ਉੱਥੇ ਗੱਲਾਂ ਹੁੰਦੀਆਂ ਨੇ। ਇਹ ਕੋਈ ਵੀ ਗੱਲ, ਕੋਈ ਵੀ ਧਾਰਮਿਕ ਸਥਾਨ ਹੋਵੇ, ਕਿਉਂਕਿ ਹਰ ਬੰਦਾ ਆਪਣੀ ਵੱਖਰੀ ਬਿਰਤੀ ਲੈ ਕੇ ਆਉਂਦਾ ਹੈ। ਅਸੀਂ ਸਾਰੇ ਇੱਥੇ ਬੈਠੇ ਹਾਂ, ਜ਼ਰੂਰੀ ਨਹੀਂ ਵੀ ਸਾਡੀ ਸਾਰਿਆਂ ਦੀ ਸੋਚ ਇੱਕ ਹੋਵੇ। ਸਾਡੀ ਸਾਰਿਆਂ ਦੀ ਆਪੋ ਆਪਣੀ ਸੋਚ ਹੈ, ਅਸੀਂ ਆਪੋ ਆਪਣੀ ਸੋਚ ਲੈ ਕੇ ਬੈਠੇ ਹਾਂ। ਜਦੋਂ ਹਰ ਵੱਖਰੀ ਵੱਖਰੀ ਬਿਰਤੀ ਦੇ ਬੰਦੇ ਇਕੱਠੇ ਹੁੰਦੇ ਆ ਤੇ ਉੱਥੇ ਕੋਈ ਵੱਖੋ ਵੱਖਰੀਆਂ ਗੱਲਾਂ ਹੋਣੀਆਂ ਕੋਈ ਵੱਡੀ ਗੱਲ ਨਹੀਂ ਹੈ। ਔਰ ਮੈਂ ਇਹ ਵੀ ਬੇਨਤੀ ਕਰਾਂ ਵੀ ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ ਗੁਰੂ ਘਰ ਦੇ ਵਿੱਚ, ਜੋ ਅਸੀਂ ਕਹਿ ਰਹੇ ਹਾਂ ਵੀ ਇਦਾਂ, ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਤੁਸੀਂ ਇਤਿਹਾਸ ਖੋਲ ਕੇ ਵੇਖੋ, ਇੱਥੇ ਤੇ ਇਦਾਂ ਹੋਇਆ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬੈਠੇ ਤੇ ਉਹਨਾਂ ਨੂੰ ਆ ਕੇ ਲੱਤ ਮਾਰ ਦਿੱਤੀ ਗੁਰੂ ਅੰਗਦ ਸਾਹਿਬ ਜੀ ਦੇ ਸੁਪੁੱਤਰ ਨੇ, ਬਾਬਾ ਦਾਤੂ ਜੀ ਨੇ। ਵਾਪਰਿਆ। ਗੁਰੂ ਅਰਜਨ ਸਾਹਿਬ ਗੁਰਤਾ ਗੱਦੀ ਤੇ ਬੈਠੇ ਨੇ, ਬਾਬਾ ਪ੍ਰਿਥੀ ਚੰਦ ਜੀ ਸਾਰੀ ਮਾਇਆ ਆਪਣੇ ਕੋਲ ਰੱਖ ਲੈਂਦੇ, ਲੰਗਰ ਛਕਣ ਦੇ ਵਾਸਤੇ ਗੁਰੂ ਘਰ ਭੇਜ ਦਿੰਦੇ ਆ। ਇਹ ਵੀ ਇਤਿਹਾਸ ਦੇ ਵਿੱਚ ਹੋਇਆ। ਹੁਣ ਬਾਬਾ ਪ੍ਰਿਥੀ ਚੰਦ ਦੀ ਆਪਣੀ ਬਿਰਤੀ ਹੈ, ਬਾਬਾ ਦਾਤੂ ਜੀ ਦੀ ਆਪਣੀ ਬਿਰਤੀ ਹੈ। ਮਹਾਰਾਜ ਨੇ ਕਦੇ ਨਹੀਂ ਮਾੜਾ ਆਖਿਆ। ਸਮਾਂ ਆਇਆ, ਸਮੇਂ ਦੇ ਫੇਰ ਨੇ ਬਦਲਿਆ, ਜੋ ਸੱਚ ਸੀ ਉਹ ਸੱਚ ਰਹਿ ਗਿਆ, ਜੋ ਝੂਠ ਸੀ ਉਹ ਸਾਹਮਣੇ ਆ ਗਿਆ। ਹਰ ਜਨ ਰਾਮ ਨਾਮ ਗੁਣ ਗਾਵੇ, ਪਰਮਾਤਮਾ ਦੇ ਮਾਰਗ ਤੇ ਤੁਰਨ ਵਾਲੇ ਦਾ ਕੰਮ ਹੀ ਇਹ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਜਿਹੜੀ ਆਪਾਂ ਗੱਲ ਕਰ ਰਹੇ ਸੀ, ਗੁਰੂ ਅਮਰਦਾਸ ਜੀ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਬਹੁਤ ਔਖਾ ਪੈਂਡਾ ਹੈ ਭਗਤੀ ਦਾ, ਬਹੁਤ ਔਖਾ ਪੈਂਡਾ ਹੈ।
ਸੁਰਤ ਦੇ ਪੱਧਰ ਤੇ ਬੜਾ ਕੁਝ ਬਰਦਾਸ਼ਤ ਕਰਨਾ ਪਏਗਾ ਤੁਹਾਨੂੰ। ਇਹ ਗੱਲਾਂ ਕਰਨ ਵਾਲੇ ਵੀ ਲੋਕ ਮਿਲਣਗੇ। ਤੁਸੀਂ ਕਹੋ ਨਾ ਅਸੀਂ ਰੋਜ਼ ਗੁਰਦੁਆਰੇ ਜਾਂਦੇ ਹਾਂ, ਤੇ ਲੋਕ ਗੱਲ ਉਹੀ ਕਰ, ਅੱਛਾ ਤੁਸੀਂ ਰੋਜ਼ ਗੁਰਦੁਆਰੇ ਜਾਂਦੇ ਹੋ। ਗੱਲ ਉਹਨਾਂ ਨੇ ਉਹੀ ਕੀਤੀ, ਪਰ ਗੱਲ ਇਸ ਤਰੀਕੇ ਦੇ ਨਾਲ ਕੀਤੀ ਵੀ ਅਸੀਂ ਕੋਈ ਗੁਨਾਹ ਕਰ ਰਹੇ ਹਾਂ, ਅਸੀਂ ਕੋਈ ਬਹੁਤ ਗਲਤ ਕੰਮ ਕਰ ਦਿੱਤਾ। ਇਹ ਚੀਜ਼ਾਂ ਬਰਦਾਸ਼ਤ ਕਰਨੀਆਂ ਪੈਂਦੀਆਂ ਨੇ। ਇਹਨੂੰ ਮਹਾਰਾਜ ਨੇ ਕਿਹਾ ਬਹੁਤ ਔਖਾ ਕੰਮ ਹੈ। ਔਰ ਜਿਨ੍ਹਾਂ ਨੇ ਇਹ ਸਾਰੀਆਂ ਚੀਜ਼ਾਂ ਬਰਦਾਸ਼ਤ ਕੀਤੀਆਂ, ਜਿਨ੍ਹਾਂ ਨੇ ਇਹ ਸਭ ਨੂੰ ਆਪਣੇ ਤਨ ਦੇ ਉੱਪਰ ਹੰਢਾਇਆ, ਉਹੀ ਆਖਿਰਕਾਰ ਗੁਰੂ ਦੇ ਨਾਲ ਮਿਲੇ ਰਹਿੰਦੇ ਨੇ, ਜੁੜੇ ਰਹਿੰਦੇ ਨੇ। ਭਗਤ ਕਬੀਰ ਸਾਹਿਬ ਦਾ ਇੱਕ ਸ਼ਲੋਕ ਮੈਂ ਪਹਿਲਾਂ ਤੁਹਾਡੇ ਸਾਹਮਣੇ ਰੱਖਾਂ ਵਿਸ਼ੇ ਨੂੰ ਸਪਸ਼ਟ ਕਰਨ ਦੇ ਵਾਸਤੇ। ਭਗਤ ਕਬੀਰ ਸਾਹਿਬ ਨੇ ਜ਼ਿਕਰ ਕੀਤਾ, ਕਬੀਰ ਫਲ ਲਾਗੇ ਫੁੱਲਨ, ਪਾਕਲ ਲਾਗੇ ਆੰਬ, ਜਾਏ ਪਹੁੰਚੇ ਖਸਮ ਕੋ ਜੇ ਬੀਚ ਨਾ ਖਾਈ ਕਾਂਬ। ਹੁਣ ਦੇਖੋ ਇੱਥੇ ਮੌਸਮ ਦੇ ਹਿਸਾਬ ਦੇ ਨਾਲ, ਬੰਬੇ ਦੇ ਮੌਸਮ ਦੇ ਹਿਸਾਬ ਨਾਲ ਇੱਥੇ ਅੰਬ ਆ ਗਏ ਆ, ਰੇਹੜੀਆਂ ਤੇ ਅੰਬ ਰੱਖੇ ਹੋਏ ਆ। ਤੇ ਅਸੀਂ ਜਦੋਂ ਰੇਹੜੀ ਤੇ ਜਾ ਕੇ ਪੁੱਛਦੇ ਹਾਂ ਵੀ ਇਹਦਾ ਰੇਟ ਕੀ ਹੈ, ਤੇ ਉਹ ਦੱਸਦਾ ਵੀ ਇੱਥੇ ਤਾਂ ਚਲੋ ਦਰਜਨ ਦੇ ਹਿਸਾਬ ਦੇ ਨਾਲ ਮਿਲਦੇ, ਵੀ ਇੰਨੇ ਦੇ ਮੈਂ ਲਾਏ ਆ। ਹੁਣ ਉਹ ਪੁੱਛਦਾ ਵੀ ਮਿੱਠੇ ਆ? ਕਹਿੰਦਾ ਹਾਂ ਮਿੱਠੇ ਆ। ਹੁਣ ਉਹਦੀ ਮਿਠਾਸ ਦਾ ਰਾਜ ਕੀ ਹੈ? ਉਹ ਮਿੱਠਾ ਕਿਵੇਂ ਹੈ? ਅੱਜ ਉਹਦੀ ਕੀਮਤ ਪੈ ਰਹੀ ਹੈ। ਅਸੀਂ ਉਹਨੂੰ ਵੇਖ ਕੇ, ਉਹਦੇ ਰੂਪ ਨੂੰ ਵੇਖ ਕੇ, ਉਹਦਾ ਸੋਹਣਾ ਤਰੀਕੇ ਨਾਲ ਲਾਏ ਹੋਏ ਰੇਹੜੀ ਤੇ ਬੰਦਾ ਕਹਿੰਦਾ ਵੀ ਥੋੜੇ ਲਈ ਚੱਲੀਏ ਘਰੇ। ਤੇ ਉਹਦਾ ਮੁੱਲ, ਉਹਦੀ ਦਿੱਖ ਇੰਨੀ ਪਿਆਰੀ ਕਿਵੇਂ ਬਣ ਗਈ ਵੀ ਅਸੀਂ ਉਹਦੇ ਵੱਲ ਚਲੇ ਗਏ ਵੀ ਨਹੀਂ ਲੈ ਕੇ ਚੱਲਦੇ ਹਾਂ, ਕੱਲ੍ਹ ਲੈ ਕੇ ਗਏ ਸੀ ਬੜੇ ਸਵਾਦ ਹੈ, ਅੱਜ ਵੀ ਲੈ ਕੇ ਚੱਲਦੇ ਹਾਂ ਬੜੇ ਮਿੱਠੇ ਹੈ। ਉਹਦੇ ਮਿਠਾਸ ਦੇ ਪਿੱਛੇ ਕੀ ਰਾਜ਼ ਹੈ? ਉਹਦਾ ਜ਼ਿਕਰ ਭਗਤ ਕਬੀਰ ਸਾਹਿਬ ਨੇ ਕੀਤਾ। ਭਗਤ ਕਬੀਰ ਸਾਹਿਬ ਕਹਿੰਦੇ ਵੀ ਇੱਕ ਸਮਾਂ ਆਇਆ ਜਦੋਂ ਅੰਬਾਂ ਦੇ ਬੂਟੇ ਨੂੰ ਬੂਰ ਲੱਗਾ, ਬੂਰ ਪਿਆ। ਤੇ ਜਦੋਂ ਬੂਰ ਆਇਆ ਨਾ ਤੇ ਉਹ ਇੰਨਾ ਲੱਥ-ਪੱਥ ਹੋਇਆ ਪੂਰਾ ਬੂਟਾ। ਤੁਸੀਂ ਕਦੇ ਵੇਖਿਓ ਜਦੋਂ ਬੂਰ ਆਉਂਦਾ ਨਾ ਅੰਬ ਦੇ ਬੂਟੇ ਨੂੰ, ਤੇ ਪੂਰਾ ਐ ਇੰਨੇ ਪੱਤੇ ਨਹੀਂ ਦਿਸ ਰਹੇ ਹੁੰਦੇ ਜਿੰਨਾ ਉਹ ਚਿੱਟਾ ਚਿੱਟਾ ਬੂਰ ਦਿਸ ਰਿਹਾ ਹੁੰਦਾ। ਤੇ ਵੇਖਣ ਵਾਲਾ ਕਹੇਗਾ ਕਿੰਨੇ ਅੰਬ ਲੱਗਣੇ ਆ ਇਸ ਵਾਰ ਤੇ। ਤੇ ਜਿੱਦਾਂ ਬੂਰ ਆਉਂਦਾ ਤੇ ਬੂਰ ਵਾਲੇ ਮੌਸਮ ਤੋਂ ਬਾਅਦ ਨਾ ਹਨੇਰੀਆਂ ਆਉਂਦੀਆਂ ਨੇ। ਜੇ ਜਿੱਦਾਂ ਹੀ ਹਨੇਰੀਆਂ ਆਈਆਂ ਤਾਂ ਬਹੁਤ ਸਾਰਾ ਬੂਰ ਝੜ ਗਿਆ, ਡਿੱਗ ਗਿਆ ਥੱਲੇ। ਜਿਹੜਾ ਥੱਲੇ ਡਿੱਗ ਗਿਆ ਉਹ ਕਿਸੇ ਕੰਮ ਦਾ ਨਹੀਂ, ਉਹਦੇ ਕਿਹੜੀਆਂ ਅੰਬੀਆਂ ਬਣ ਜਾਣੀਆਂ, ਉਹਦੇ ਕਿਹੜੇ ਅੰਬ ਬਣ ਜਾਣੇ। ਉਸ ਤੋਂ ਬਾਅਦ ਛੋਟੀਆਂ-ਛੋਟੀਆਂ ਅੰਬੀਆਂ ਬਣੀਆਂ ਤੇ ਫਿਰ ਹਨੇਰੀਆਂ ਆਈਆਂ, ਕੁਝ ਅੰਬੀਆਂ ਡਿੱਗ ਪਈਆਂ। ਜਿਹੜੀਆਂ ਥੱਲੇ ਡਿੱਗ ਗਈਆਂ ਉਹਦਾ ਕੋਈ ਕੰਮ ਨਹੀਂ। ਜਦੋਂ ਅੰਬੀਆਂ ਥੋੜੀਆਂ ਜਿਹੀਆਂ ਵੱਡੀਆਂ ਹੋਈਆਂ ਤੇ ਕਈ ਵਾਰ ਤੋਤੇ ਆਏ, ਗਾਲੜਾਂ ਆਈਆਂ ਤੇ ਉਹਨਾਂ ਨੂੰ ਮੂੰਹ ਮਾਰ ਕੇ ਟੁੱਕ ਕੇ ਚਲੀਆਂ ਗਈਆਂ। ਤੋਤੇ ਟੁੱਕ ਕੇ ਚਲੇ ਗਏ ਅੰਬ ਨੂੰ, ਉਹ ਵੀ ਖਰਾਬ ਹੋ ਗਿਆ।
ਇਹ ਜਿਹੜੇ ਰੇੜੀਆਂ ਤੇ ਲੱਗੇ ਨੇ, ਇਹਨਾਂ ਨੇ ਆਪਣੇ ਤਨ ਦੇ ਉੱਪਰ ਹਨੇਰੀਆਂ ਬਰਦਾਸ਼ਤ ਕੀਤੀਆਂ, ਇਹਨਾਂ ਨੇ ਆਪਣੇ ਤਨ ਦੇ ਉੱਪਰ ਭੁੱਖਾਂ ਬਰਦਾਸ਼ਤ, ਧੁੱਪਾਂ ਬਰਦਾਸ਼ਤ ਕੀਤੀਆਂ, ਇਹਨਾਂ ਨੇ ਆਪਣੇ ਉੱਪਰ ਬੜਾ ਕੁਝ ਬਰਦਾਸ਼ਤ ਕੀਤਾ, ਪਰ ਇਹਨਾਂ ਨੇ ਆਪਣੇ ਦਰਖਤ ਦਾ ਸਾਥ ਨਹੀਂ ਛੱਡਿਆ, ਇਹਨਾਂ ਨੇ ਆਪਣੇ ਮੂਲ ਦਾ ਸਾਥ ਨਹੀਂ ਛੱਡਿਆ। ਤੇ ਜਦੋਂ ਇਹਨਾਂ ਨੇ ਮੂਲ ਦਾ ਸਾਥ ਨਹੀਂ ਛੱਡਿਆ, ਦਰਖਤ ਨੇ ਇਹਨਾਂ ਨੂੰ ਰਸ ਦੇ ਨਾਲ ਭਰਪੂਰ ਕਰ ਦਿੱਤਾ। ਇਹ ਰਸ ਦੇ ਨਾਲ ਐ ਬਿਲਕੁਲ ਭਰ ਗਏ। ਤੇ ਜਦੋਂ ਰਸ ਦੇ ਨਾਲ ਭਰਪੂਰ ਹੋ ਗਏ ਤੇ ਅੱਜ ਦੁਨੀਆ ਦੇ ਵਿੱਚ ਇਹਨਾਂ ਦੀ ਕੀਮਤ ਪੈਂਦੀ ਹੈ। ਭਗਤ ਕਬੀਰ ਸਾਹਿਬ ਨੇ ਸਾਡੇ ਜੀਵਨ ਦੀ ਗੱਲ ਕੀਤੀ ਵੀ ਅਸੀਂ ਬੜੀ ਵਾਰ ਛੋਟੀਆਂ-ਛੋਟੀਆਂ ਝੱਖੜਾਂ ਤੋਂ, ਹਨੇਰੀਆਂ ਤੋਂ, ਕਿਸੇ ਦੀਆਂ ਗੱਲਾਂ ਨੂੰ ਸੁਣ ਕੇ ਗੁਰੂ ਦੇ ਨਾਲੋਂ ਟੁੱਟ ਜਾਂਦੇ ਹਾਂ। ਤੇ ਜਦੋਂ ਅਸੀਂ ਗੁਰੂ ਦੇ ਨਾਲੋਂ ਪਹਿਲਾਂ ਟੁੱਟ ਗਏ ਤੇ ਸਾਡੇ ਜੀਵਨ ਦੇ ਅੰਦਰ ਰਸ ਨਹੀਂ ਰਹਿਣਾ, ਸਾਡੀ ਕੀਮਤ ਨਹੀਂ ਪੈਣੀ। ਇਹਨੂੰ ਸਤਿਗੁਰੂ ਨੇ ਕਿਹਾ ਵੀ ਭਗਤੀ ਇਸੇ ਤਰੀਕੇ ਦੇ ਨਾਲ ਕਰੀਏ ਵੀ ਜਿੱਥੇ ਲੋਕਾਂ ਦੀ ਪਰਵਾਹ ਛੱਡ ਕੇ ਸਿਰਫ ਜੋ ਸਾਡਾ ਕੰਮ ਹੈ ਅਸੀਂ ਉਹ ਕਰਨਾ। ਸਾਡਾ ਕੰਮ ਦੁਨੀਆ ਖੁਸ਼ ਕਰਨਾ ਨਹੀਂ ਹੈ ਨਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਸ਼ਬਦ ਇਸ ਪੱਖ ਤੋਂ ਸਾਡੇ ਜੀਵਨ ਦੇ ਵਿੱਚ ਬੜੀ ਸਾਡੀ ਸੁਰਤ ਨੂੰ ਬਲਵਾਨ ਕਰਨ ਦੇ ਵਿੱਚ ਕੰਮ ਆਏਗਾ। ਇਸ ਸ਼ਬਦ ਨੂੰ ਹੋ ਸਕੇ ਜ਼ਰੂਰ ਜ਼ਬਾਨੀ ਕੰਠ ਕਰਿਓ, ਤਾਂ ਜੋ ਸਾਡੀ ਸੁਰਤ ਕਦੇ ਵੀ ਨੀਵੀਂ ਪੱਧਰ ਤੇ ਆਵੇ, ਕਦੇ ਵੀ ਸਾਡੇ ਸੁਰਤ ਦੇ ਵਿੱਚ ਇਦਾਂ ਦਾ ਆਵੇ ਤੇ ਬਚਨ ਜ਼ਰੂਰ ਚੇਤਾ ਕਰਿਓ, ਜਿੱਥੇ ਮਹਾਰਾਜ ਕਹਿੰਦੇ ਜਬ ਹਮ ਚਲੀ ਠਾਕੁਰ ਪਹਿਹਾਰ, ਜਦੋਂ ਮਹਾਰਾਜ ਮੈਂ ਤੇਰੇ ਮਾਰਗ ਵਾਲੇ ਪਾਸੇ ਤੁਰ ਪਿਆ, ਜਬ ਹਮ ਚਲੀ ਠਾਕੁਰ ਪਹਿਹਾਰ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਮਹਾਰਾਜ ਮੈਂ ਤੇ ਤੇਰੇ ਨੂੰ ਆਪਣਾ ਆਪ ਸਮਰਪਣ ਕਰ ਦਿੱਤਾ। ਲੋਕ ਭਲਾ ਵੀ ਕਹਿੰਦੇ ਆ ਨਾ, ਇਹ ਵੀ ਦੇਖੋ ਮੈਂ ਬੇਨਤੀ ਕਰਾਂ, ਲੋਕ ਭਲਾ ਕਹਿੰਦੇ ਆ ਤਾਂ ਵੀ ਇਹ ਨਹੀਂ ਕਹਿਣਾ ਵੀ ਮੇਰੇ ਵਿੱਚ ਕੁਝ ਹੈ। ਲੋਕ ਤੁਹਾਡੀ ਉਸਤਤ ਕਰਨ, ਲੋਕ ਤੁਹਾਡੀ ਤਾਰੀਫ ਕਰਨ, ਕਦੇ ਆਪਣੇ ਮਨ ਤੇ ਨਹੀਂ ਲੈਣੀ। ਹੰਕਾਰ ਆ ਜਾਏਗੀ, ਹਉਮੈ ਹਉਮੈ ਆ ਜਾਏਗੀ, ਹੰਕਾਰ ਆ ਜਾਏਗਾ, ਜੋ ਮਾਰਗ ਤੇ ਤੁਰ ਰਹੇ ਹਾਂ ਤੋਂ ਖੜਕ ਜਾਵਾਂਗੇ। ਜੇ ਸਾਡੀ ਤਾਰੀਫ ਕੀਤੀ, ਕੋਈ ਭਲਾ ਕਹੋ ਤੇ ਅਸੀਂ ਕਵਾਂਗੇ ਨਹੀਂ, ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਤੇ ਜੇ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਜੇ ਕੋਈ ਬੁਰਾ ਕਹਿ ਰਿਹਾ ਤੇ ਉਹੀ ਕਹਿ ਦੇਣਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਕੋਈ ਕਵੇ ਵੀ ਤੇਰੇ ਵਿੱਚ ਇੰਨੇ ਅਵਗਣ ਨੇ, ਉਹਨੂੰ ਕਹੋ ਤੂੰ ਤੇ ਹਜੇ ਇੱਕ ਦੋ ਹੀ ਵੇਖਿਆ, ਇਹ ਤੋਂ ਵੱਧ ਮੇਰੇ ਅੰਦਰ ਭਰੇ ਪਏ ਨੇ, ਤੂੰ ਤੇ ਇੱਕ ਦੋ ਹੀ ਜਾਣਦਾ, ਮੈਂ ਜਾਣਦਾ ਮੇਰੇ ਅੰਦਰ ਇਹਦੇ ਤੋਂ ਵੀ ਵੱਧ ਆ। ਤੂੰ ਤੇ ਇੱਕ ਦੋ ਐਬ ਵੇਖ ਕੇ ਕਿਹਾ ਨਾ ਵੀ ਮਾੜਾ ਹੈ, ਮੇਰੇ ਅੰਦਰ ਨੂੰ ਪੁੱਛ ਕੇ ਵੇਖ, ਤੂੰ ਤੇ ਇੱਕ ਦੋ ਗਿਣਾਇਆ, ਜਿਸ ਦਿਨ ਮੈਂ ਆਪਣੇ ਗਿਣਨ ਬੈਠਦਾ ਨਾ ਤੇ ਮੇਰੇ ਅੰਦਰ ਤੇ ਇਹਦੇ ਨਾਲੋਂ ਵੀ ਵੱਧ ਨੇ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਸਾਡਾ ਮਕਸਦ ਸਿਰਫ ਰੱਬ ਦੇ ਮਾਰਗ ਤੇ ਤੁਰਨਾ ਹੈ। ਖੈਰ, ਭਗਤ ਕਬੀਰ ਸਾਹਿਬ ਨੇ ਇੱਕ ਬੜੀ ਪ੍ਰਚਲਿਤ ਉਦਾਹਰਣ ਸਾਡੇ ਸਾਹਮਣੇ ਸਾਂਝੀ ਕੀਤੀ ਭਗਤ ਪ੍ਰਹਲਾਦ ਦੀ। ਭਗਤ ਪ੍ਰਹਲਾਦ ਦੇ ਉਹਨਾਂ ਦੇ ਜੀਵਨ ਦਾ ਜ਼ਿਕਰ ਕੀਤਾ। ਸ਼ਬਦ ਦਾ ਰਹਾਉ ਵਾਲਾ ਪਦਾ ਹੈ, ਨਹੀਂ ਛੋਡੋ ਰੇ ਬਾਬਾ ਰਾਮ ਨਾਮ, ਮੇਰੋ ਔਰ ਪੜਨ ਸਿਓ ਨਹੀਂ ਕਾਮ। ਹਰਣਾਕਸ ਇੱਕ ਰਾਜਾ ਹੋਇਆ। ਹਰਣਾਕਸ ਨੇ ਰਾਜ ਦੇ ਅਹੰਕਾਰ ਮਾਣ ਦੇ ਵਿੱਚ ਆ ਕੇ ਲੋਕਾਂ ਨੂੰ ਇਹ ਗੱਲ ਐਲਾਨ ਕਰਾ ਦਿੱਤੀ, ਮੈਂ ਰੱਬ ਹਾਂ ਤੇ ਮੈਨੂੰ ਰੱਬ ਸਮਝ ਕੇ, ਰੱਬ ਮੰਨ ਕੇ ਪੂਜਿਆ ਜਾਵੇ। ਜਿਹੜਾ ਮੈਨੂੰ ਰੱਬ ਨਹੀਂ ਮੰਨੇਗਾ ਉਹਨੂੰ ਖਤਮ ਕਰ ਦਿੱਤਾ ਜਾਏਗਾ, ਮਾਰ ਦਿੱਤਾ ਜਾਏਗਾ। ਲੋਕਾਂ ਨੇ ਲਾਲਚ ਤੇ ਡਰ ਦੇ ਵਿੱਚ ਆ ਕੇ ਉਹਨੂੰ ਰੱਬ ਕਹਿਣਾ ਸ਼ੁਰੂ ਕਰ ਦਿੱਤਾ। ਇੱਕ ਗੱਲ ਜ਼ਰੂਰ ਹੈ ਸਾਧ ਸੰਗਤ ਜੀ, ਸਤਿਗੁਰੂ ਦੀ ਬਾਣੀ ਦਾ ਬਚਨ ਹੈ, ਜਦੋਂ ਬੰਦਾ ਅਹੰਕਾਰ ਦੇ ਵੱਸ ਹੋ ਕੇ ਕਿਸੇ ਨੂੰ ਕੁਝ ਨਾ ਨਾ ਸਮਝੇ ਤੇ ਫਿਰ ਰੱਬ ਜੀ ਇਹੋ ਜਿਹੀ ਮੱਤ ਮਾਰਦਾ ਵੀ ਉਹਨੂੰ ਸਾਰੀ ਜ਼ਿੰਦਗੀ ਸੁੱਧ ਨਹੀਂ ਆਉਂਦੀ। ਮੈਂ ਨਹੀਂ ਕਹਿੰਦਾ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਬਚਨ ਨੇ, ਕਿਸੈ ਨਾ ਬਦੈ ਆਪ ਅਹੰਕਾਰੀ, ਧਰਮ ਰਾਏ ਤਿਸ ਕਰੈ ਖੁਆਰੀ। ਜਦੋਂ ਬੰਦਾ ਕਿਸੇ ਨੂੰ ਕੁਝ ਨਾ ਸਮਝੇ, ਆਪਣੇ ਹਉਮੈ ਨੂੰ ਅੱਗੇ ਰੱਖੇ, ਤੇ ਫਿਰ ਰੱਬ ਉਹਨੂੰ ਆਪਣੇ ਆਪ ਰਾਹ ਦਿਖਾਉਂਦਾ ਹੈ। ਹਰਨਾਕਸ ਦੁਨੀਆ ਦੇ ਲੋਕਾਂ ਨੂੰ ਕਹਿੰਦਾ ਮੈਂ ਰੱਬ ਹਾਂ, ਮੈਨੂੰ ਪੂਜੋ। ਉਸ ਦੇ ਘਰ ਦੇ ਵਿੱਚ ਪੁੱਤਰ ਜਨਮ ਲਿਆ ਤੇ ਪੁੱਤਰ ਨੇ ਜਨਮ ਲੈ ਕੇ ਕਿਹਾ, ਦੁਨੀਆ ਨੂੰ ਝੁਕਾਉਣ ਵਾਲਿਆ ਮੇਰੇ ਮੂੰਹੋਂ ਕਢਾ ਕੇ ਦਿਖਾ ਕਿ ਤੂੰ ਰੱਬ ਹੈ, ਮੈਂ ਨਹੀਂ ਮੰਨਦਾ। ਦੁਨੀਆ ਤੈਨੂੰ ਕਹੇਗੀ ਤੂੰ ਰੱਬ ਹਾਂ, ਮੈਂ ਨਹੀਂ ਮੰਨਦਾ। ਹਰਨਾਕਸ ਦੇ ਘਰ ਪ੍ਰਹਲਾਦ ਦਾ ਜਨਮ ਹੁੰਦਾ ਹੈ। ਪ੍ਰਹਲਾਦ ਨੂੰ ਬਚਪਨ ਤੋਂ ਇਹੋ ਜਿਹੀ ਸਿੱਖਿਆ ਦਿੱਤੀ ਜਾਣੀ, ਉਹਨੂੰ ਪੜ੍ਹਨ ਦੇ ਵਾਸਤੇ ਭੇਜਿਆ ਗਿਆ, ਜਿਹੜਾ ਪ੍ਰਕਰਨ ਇੱਥੇ ਭਗਤ ਕਬੀਰ ਸਾਹਿਬ ਨੇ ਸਾਡੇ ਸਾਹਮਣੇ ਰੱਖਿਆ, ਪੜ੍ਹਨ ਦੇ ਵਾਸਤੇ ਭੇਜਿਆ। ਤੇ ਜਿਹੜਾ ਅਧਿਆਪਕ ਹੈ ਉਹਦਾ ਨਾਂ ਸੰਡਾ ਮਰਕਾ ਇੱਥੇ ਲਿਖਿਆ, ਉਹਨੂੰ ਅਮਰਕਾ ਵੀ ਕਈਆਂ ਨੇ ਲਿਖਿਆ। ਉਹਨੂੰ ਇਸ ਤਰੀਕੇ ਨਾਲ ਸਮਝਾਇਆ ਗਿਆ ਵੀ ਤੂੰ ਦੁਨੀਆ ਦੀ ਕੋਈ ਗੱਲ ਪੜ੍ਹਾਉਣੀ ਕਿ ਨਹੀਂ ਪੜ੍ਹਾਉਣੀ, ਤੂੰ ਆਪਣੀ ਪੜ੍ਹਾਈ ਦੇ ਦੌਰਾਨ ਇਹ ਗੱਲ ਜ਼ਰੂਰ ਸਾਰਿਆਂ ਨੂੰ ਪੜ੍ਹਾ ਦੇਣੀ ਸਮੇਤ ਮੇਰੇ ਪੁੱਤਰ ਦੇ ਵੀ ਜਿਹੜਾ ਰੱਬ ਹੈ ਉਹ ਹਰਨਾਕਸ ਹੈ।
ਇਹ ਗੱਲ ਸਮਝਾਉਣੀ ਹੈ। ਉਹ ਜ਼ਿਕਰ ਕੀਤਾ, ਨਹੀਂ ਛੋਡੋ ਰੇ ਬਾਬਾ ਰਾਮ ਨਾਮ। ਇਹ ਬਾਬਾ, ਇਹ ਅਧਿਆਪਕ, ਇਹ ਟੀਚਰ, ਮੈਂ ਪਰਮਾਤਮਾ ਦਾ ਨਾਮ ਛੱਡਣ ਵਾਲਾ ਨਹੀਂ, ਮੈਂ ਰੱਬ ਦਾ ਸਿਮਰਨ ਛੱਡਣ ਵਾਲਾ ਨਹੀਂ। ਮੇਰੀ ਨਜ਼ਰੀਏ ਦੇ ਵਿੱਚ ਉਹ ਰੱਬ ਇੱਕ ਹੈ ਜਿਹੜਾ ਸਾਰੀ ਕੁਦਰਤ ਨੂੰ, ਸਾਰੀ ਕਾਇਨਾਤ ਨੂੰ ਚਲਾ ਰਿਹਾ। ਮੈਂ ਉਹਨੂੰ ਮੰਨਦਾ, ਮੈਂ ਕਿਸੇ ਦੂਜੇ ਨੂੰ ਨਹੀਂ ਮੰਨਦਾ। ਮੇਰੋ ਔਰ ਪੜਨ ਸਿਓ ਨਹੀਂ ਕਾਮ, ਜਿਹੜੀਆਂ ਗੱਲਾਂ ਤੂੰ ਪੜ੍ਹਾ ਰਿਹਾ ਨਾ, ਇਹ ਮੇਰੇ ਕਿਸੇ ਕੰਮ ਦੀਆਂ ਨਹੀਂ, ਮੈਂ ਇਹ ਪੜ੍ਹਨੀਆਂ ਨਹੀਂ ਚਾਹੁੰਦਾ। ਪਹਿਲਾ ਪਦਾ ਹੈ, ਪ੍ਰਹਲਾਦ ਪੜਾਏ ਪਠਾਏ ਪੜਨਸਾਲ ਸੰਗ ਸਖਾ ਬਹੁ ਲੀਏ ਬਾਲ। ਪ੍ਰਹਲਾਦ ਪਠਾਏ ਦਾ ਅਰਥ ਹੁੰਦਾ ਜੀ ਭੇਜਿਆ। ਪ੍ਰਹਲਾਦ ਨੂੰ ਪੜਨਸਾਲ ਪਾਠਸ਼ਾਲਾ, ਪ੍ਰਹਲਾਦ ਨੂੰ ਪਾਠਸ਼ਾਲਾ ਦੇ ਵਿੱਚ ਪੜ੍ਹਨ ਦੇ ਵਾਸਤੇ ਭੇਜਿਆ ਤੇ ਪ੍ਰਹਲਾਦ ਨੇ ਆਪਣੇ ਨਾਲ ਹੋਰ ਜਿਹੜੇ ਸਾਥੀ ਸਨ, ਸੰਗ ਸਖਾ ਬਹੁ ਲੀਏ ਬਾਲ, ਉਹਨਾਂ ਨੂੰ ਲੈ ਕੇ ਪਾਠਸ਼ਾਲਾ ਵੱਲ ਗਏ। ਮੋਕੋ ਕਹਾਂ ਪੜਾਵੋਸ ਆਲ ਜਾਲ। ਪ੍ਰਹਲਾਦ ਜਦੋਂ ਹਰਨਾ ਕਿਸ ਦੇ ਕਹਿਣ ਤੇ ਸੰਡੇ ਮਰਕੇ ਨੇ ਉਹ ਪੜ੍ਹਾਉਣਾ ਸ਼ੁਰੂ ਕੀਤਾ ਵੀ ਸਾਡਾ ਰੱਬ ਜਿਹੜਾ ਹੈ ਉਹ ਹਰਨਾਕਸ਼ ਹੈ, ਉਹਨੂੰ ਮੰਨਣਾ ਚਾਹੀਦਾ, ਇਤਿਆਦਿ ਗੱਲਾਂ ਹੋਈਆਂ। ਪ੍ਰਹਲਾਦ ਨੇ ਕਿਹਾ ਵੀ ਨਹੀਂ, ਇਹ ਪੜ੍ਹਨ ਦੇ ਵਾਸਤੇ ਨਹੀਂ ਆਏ ਅਸੀਂ, ਸਾਨੂੰ ਕੋਈ ਰੱਬ ਦੀ ਗੱਲ ਪੜ੍ਹਾਉਣੀ ਹੈ, ਜਿਹੜਾ ਸਾਰੀ ਦੁਨੀਆ ਨੂੰ ਚਲਾ ਰਿਹਾ ਉਹਦੀ ਕੋਈ ਕੋਈ ਗੱਲ ਪੜ੍ਹਾ। ਮੋਕੋ ਕਹਾਂ ਪੜਾਵਸ ਆਲ ਜਾਲ, ਇਹ ਤੂੰ ਕਿਹੜੀਆਂ ਗੱਲਾਂ ਪੜ੍ਹਾਉਣ ਲੱਗਾ ਸਾਨੂੰ? ਮੇਰੀ ਪੱਠੀਆ ਲਿਖ ਦਿਓ ਸ਼੍ਰੀ ਗੋਪਾਲ। ਆ ਮੇਰੀ ਜਿਹੜੀ ਪੱਟੀ ਹੈ ਨਾ, ਇਹਦੇ ਉੱਪਰ ਹਰਨਾਕਸ਼ ਦਾ ਨਾਮ ਨਾ ਲਿਖ, ਇਹਦੇ ਉੱਪਰ ਕਿਸੇ ਦੇਹੀ ਦਾ ਨਾਮ ਨਾ ਲਿਖ, ਇਹਦੇ ਉੱਪਰ ਕਿਸੇ ਨੂੰ ਰੱਬ ਨਾ ਬਣਾ, ਇਹਦੇ ਉੱਪਰ ਜੇ ਤੂੰ ਕੁਝ ਲਿਖਣਾ ਚਾਹੁੰਦਾ ਤੇ ਉਸ ਰੱਬ ਦਾ ਨਾਮ ਲਿਖ ਜਿਹੜਾ ਸਾਰੀ ਕੁਦਰਤ ਨੂੰ ਚਲਾ ਰਿਹਾ, ਸਾਰੀ ਦੁਨੀਆ ਨੂੰ ਚਲਾ ਰਿਹਾ। ਮੇਰੀ ਪਟੀਆ ਲਿਖ ਦਿਓ ਸ਼੍ਰੀ ਗੋਪਾਲ, ਉਸ ਰੱਬ ਦਾ ਨਾਮ ਲਿਖ ਇਹਦੇ ਉੱਪਰ। ਅੱਗੇ ਜ਼ਿਕਰ ਕੀਤਾ, ਸੰਡੈ ਮਰਕੈ ਕਹਿਓ ਜਾਏ, ਪ੍ਰਹਲਾਦ ਬੁਲਾਏ ਬੇਗ ਪਠਾਏ। ਬੜਾ ਜ਼ੋਰ ਲਾਇਆ, ਬੜੀ ਕੋਸ਼ਿਸ਼ ਕੀਤੀ, ਪ੍ਰਹਲਾਦ ਨਹੀਂ ਮੰਨਿਆ। ਫਿਰ ਪ੍ਰਹਲਾਦ ਸੰਡੇ ਮਰਕੇ ਵੱਲੋਂ ਇਹ ਸੰਦੇਸ਼ਾ ਭੇਜਿਆ ਗਿਆ ਵੀ ਜੋ ਕੁਝ ਤੁਸੀਂ ਮੈਨੂੰ ਕਿਹਾ ਸੀ ਉਹ ਮੈਂ ਸਮਝਾਉਣ ਦੀ ਕੋਸ਼ਿਸ਼ ਤੇ ਕੀਤੀ, ਪਰ ਉਹ ਨਹੀਂ ਮੰਨ ਰਿਹਾ, ਨਹੀਂ ਸੁਣ ਰਿਹਾ। ਇਹ ਜਿਹੜਾ ਸੁਨੇਹਾ ਹੈ ਉਹ ਹਰਨਾਕਸ ਵੱਲੋਂ ਭੇਜਿਆ ਗਿਆ। ਤੂੰ ਰਾਮ ਕਹਿਨ ਕੀ ਛੋੜ ਬਾਨ। ਹਰਨਾਕਸ ਆਇਆ, ਉਹਨੂੰ ਸਜ਼ਾ ਦੇਣ ਲੱਗਾ, ਸਮਝਾਉਣ ਲੱਗਾ ਜਾਂ ਗੁੱਸੇ ਦੇ ਵਿੱਚ ਸਮਝਾਉਣ ਲੱਗਾ। ਦੂਜੇ ਪਾਸੇ ਤੋਂ ਸੰਡੇ ਮਰਕੇ ਨੇ ਪ੍ਰਹਲਾਦ ਨੂੰ ਸਮਝਾਇਆ, ਪ੍ਰਹਲਾਦ ਹਜੇ ਵੀ ਸਮਝ, ਬਾਲ ਉਮਰ ਹੈ, ਹਜੇ ਵੀ ਸਮਝ, ਤੂੰ ਉਹ ਜਿਹੜੀ ਰਾਮ ਰਾਮ ਦੀ ਗੱਲ ਕਰਦਾ ਹੈ, ਰੱਬ ਦੀ ਗੱਲ ਕਰਦਾ ਹੈ, ਇਹਨੂੰ ਛੱਡ ਦੇਣਾ। ਜਿੱਥੇ ਸਾਰੇ ਲੋਕ ਮੰਨ ਰਹੇ ਹਨ, ਜਿੱਥੇ ਸਾਰੀ ਦੁਨੀਆ ਸਿਰ ਝੁਕਾ ਕੇ ਹਰਨਾਕਸ ਨੂੰ ਰੱਬ ਮੰਨ ਕੇ ਬੈਠੀ ਹੈ, ਤੂੰ ਵੀ ਮੰਨ ਲੈ। ਇਹ ਅੰਤਰ ਹੁੰਦਾ ਜੀ ਸੰਸਾਰੀ ਤੇ ਭਗਤ ਬੰਦੇ ਦੇ ਵਿੱਚ। ਜਿੱਥੇ ਸਾਰੇ ਲੋਕ ਸਿਰ ਝੁਕਾ ਕੇ ਇਹਨੂੰ ਰੱਬ ਮੰਨ ਰਹੇ ਆ, ਤੂੰ ਵੀ ਮੰਨ ਲੈ। ਨਹੀਂ ਤੇ ਸ਼ਾਇਦ ਜੇ ਇਦਾਂ ਪ੍ਰਹਲਾਦ ਨੇ ਮੰਨ ਲੈਣਾ ਹੁੰਦਾ ਤੇ ਅੱਜ ਗੁਰੂ ਗ੍ਰੰਥ ਸਾਹਿਬ ਪ੍ਰਹਲਾਦ ਦਾ ਜ਼ਿਕਰ ਨਾ ਕਰ ਰਹੇ ਹੁੰਦੇ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਪਹਿਲਾਂ ਕਿੰਨੇ ਲੋਕਾਂ ਦੇ ਜਨਮ ਹੋਏ ਤੇ ਕਿੰਨਾਂ ਨੇ ਚੁੱਪ ਚੁੱਪ ਕਰਕੇ ਆਪਣੇ ਗਲ ਦੇ ਵਿੱਚ ਜਨੇਊ ਪਵਾ ਲਿਆ, ਕਦੇ ਕਿਸੇ ਨੇ ਸਵਾਲ ਨਹੀਂ ਕੀਤਾ। ਭਗਤ ਕਬੀਰ ਸਾਹਿਬਾਨ ਵਰਗੇ ਇੰਨੇ ਵੱਡੇ ਮਹਾਨ ਯੋਧੇ ਕਿੰਨਿਆਂ ਦੇ ਜਨਮ ਹੋਏ, ਕਿੰਨੇ ਆ ਕੇ ਕਾਂਸੀ ਦੇ ਵਿੱਚ ਕਿਤੇ ਭਗਤ ਕਬੀਰ ਸਾਹਿਬ ਪਹਿਲਾਂ ਜੰਮੇ ਆ? ਉਹਨਾਂ ਤੋਂ ਪਹਿਲਾਂ ਜਾਂ ਉਹਨਾਂ ਤੋਂ ਬਾਅਦ ਕੋਈ ਨਹੀਂ ਜੰਮਿਆ। ਅੱਜ ਉਹਨਾਂ ਦਾ ਜ਼ਿਕਰ ਕਿਉਂ ਕਰ ਰਹੇ ਹਾਂ ਅਸੀਂ? ਅੱਜ ਅਸੀਂ ਭਗਤ ਕਬੀਰ ਸਾਹਿਬਾਨ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੌਜੂਦ ਨੇ, ਉਹਨਾਂ ਨੂੰ ਮੱਥਾ ਕਿਉਂ ਟੇਕਦੇ ਹਾਂ? ਇਸੇ ਕਰਕੇ ਟੇਕਦੇ ਹਾਂ ਕਿਉਂਕਿ ਉਹਨਾਂ ਨੇ ਸੱਚ ਨੂੰ ਸੱਚ ਸਮਝ ਕੇ ਗਲਤ ਨੂੰ ਗਲਤ ਕਿਹਾ, ਧੌਣ ਝੁਕਾ ਕੇ ਜੋ ਹੋ ਰਿਹਾ ਉਹਨੂੰ ਸਵੀਕਾਰ ਨਹੀਂ ਕੀਤਾ, ਉਹਦੇ ਖਿਲਾਫ ਆਵਾਜ਼ ਚੁੱਕੀ, ਉਹਨੂੰ ਸਮਝਣ ਤੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਰਮਾਤਮਾ ਦੇ ਮਾਰਗ ਤੇ ਤੁਰਨ ਵਾਲ ਵੇਲੇ ਸਾਨੂੰ ਨਿਰਭਉ ਹੋਣਾ ਪਏਗਾ, ਸਾਨੂੰ ਆਜ਼ਾਦ ਹੋਣਾ ਪਏਗਾ, ਆਪਣੀ ਸੋਚ ਨੂੰ ਆਜ਼ਾਦ ਕਰਨਾ ਪਏਗਾ। ਜ਼ਿਕਰ ਕੀਤਾ, ਤੂੰ ਰਾਮ ਕਹਿਨ ਕੀ ਛੋੜ ਬਾਨ, ਤੁਝ ਤੁਰਤ ਛਡਾਵੋ ਮੇਰੋ ਕਹਿਓ ਮਾਨ। ਮੈਂ ਤੈਨੂੰ ਇਸ ਜੰਜਾਲ ਦੇ ਵਿੱਚੋਂ ਕੱਢ ਸਕਦਾ, ਬਾਹਰ ਕੱਢ ਸਕਦਾ, ਤੂੰ ਮੇਰੀ ਇਸ ਗੱਲ ਨੂੰ ਸਵੀਕਾਰ ਕਰ। ਅੱਗੋਂ ਜਵਾਬ ਆਇਆ, ਮੋਹ ਕੋ ਕਹਾਂ ਸਤਾਵੋ ਬਾਰ ਬਾਰ, ਪ੍ਰਭ ਜਲ ਥਲ ਗਿਰ ਕੀਏ ਪਹਾੜ। ਤੁਸੀਂ ਮੈਨੂੰ ਬਾਰ-ਬਾਰ ਇਹ ਗੱਲ ਕਹਿ ਕੇ ਨਾ ਸਤਾਓ ਵੀ ਮੈਂ ਤੁਹਾਡੀ ਗੱਲ ਨੂੰ ਸਵੀਕਾਰ ਕਰ ਲਵਾਂ, ਇਹ ਨਹੀਂ ਹੋ ਸਕਦਾ। ਮੈਂ ਉਸ ਰੱਬ ਨੂੰ ਮੰਨਦਾ ਜਿਸ ਰੱਬ ਨੇ ਜਲ ਤੇ ਥਲ ਬਣਾਇਆ, ਜਿਸ ਰੱਬ ਨੇ ਪਹਾੜ ਬਣਾਏ, ਜਿਸ ਰੱਬ ਨੇ ਇਹ ਸਾਰੀ ਕਾਇਨਾਤ ਨੂੰ ਬਣਾਇਆ, ਮੈਂ ਉਸ ਨੂੰ ਰੱਬ ਮੰਨਦਾ ਤੇ ਉਹਨੂੰ ਹੀ ਮੰਨਦਾ ਰਵਾਂਗਾ। ਏਕ ਰਾਮ ਨਾ ਛੋਡੋ ਗੁਰਹਿਗਾਰ। ਮੈਂ ਉਸ ਪਰਮਾਤਮਾ ਦੇ ਰਾਮ ਨੂੰ ਨਹੀਂ ਛੱਡਦਾ। ਜੇ ਮੈਂ ਛੱਡਾਂਗਾ ਤੇ ਜਿਹੜਾ ਮੇਰਾ ਗੁਰੂ ਹੈ, ਮੈਨੂੰ ਗਿਆਨ ਦੇਣ ਵਾਲਾ ਹੈ, ਉਹਦੇ ਵਾਸਤੇ ਬੜੀ ਮੰਦੀ ਗੱਲ ਹੋਏਗੀ। ਮੋਕੋ ਘਾਲ ਜਾਰ ਭਾਵੇਂ ਮਾਰ ਡਾਰ। ਮੈਂ ਆਪਣੇ ਮਾਰਗ ਤੋਂ ਨਹੀਂ ਪਿੱਛੇ ਹਟਦਾ। ਜੋ ਤੈਨੂੰ ਕਰਨਾ, ਜੋ ਹਰਨਾਕਸ ਕਰਨਾ ਚਾਹੇ, ਮਾਰਨਾ ਚਾਹੇ, ਮਾਰ ਲਏ।
ਅੱਗੇ ਜ਼ਿਕਰ ਕੀਤਾ, ਚੌਥਾ ਪਦਾ ਹੈ, ਕਾੜ ਖੜਕ ਕੋਪਿਓ ਰਿਸਾਏ। ਇੰਨੀ ਗੱਲ ਸੁਣ ਕੇ ਹਰਨਾਕਸ਼ ਨੂੰ ਗੁੱਸਾ ਆ ਗਿਆ। ਉਹਨੇ ਆਪਣੀ ਤਲਵਾਰ ਕੱਢੀ ਗੁੱਸੇ ਦੇ ਵਿੱਚ ਆ ਕੇ, ਤੁਝ ਰਾਖਨ ਹਾਰੋ ਮੋਹਿ ਬਤਾਏ, ਹੁਣ ਦੱਸ ਤੈਨੂੰ ਬਚਾਉਣ ਵਾਲਾ ਕੌਣ ਆਏਗਾ। ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰ ਦਵਾਂ, ਇਹ ਜੋ ਇੱਕ ਕਹਾਣੀ ਲੋਕਾਂ ਵੱਲੋਂ ਪੇਸ਼ ਕੀਤੀ ਗਈ, ਉਹੀ ਕਹਾਣੀ ਭਗਤ ਕਬੀਰ ਸਾਹਿਬ ਨੇ ਸਾਡੇ ਸਾਹਮਣੇ ਰੱਖੀ ਔਰ ਉਹਦਾ ਤੱਥ ਇਹ ਰੱਖਿਆ, ਸਮਝਾਇਆ ਇਹ ਵੀ ਜਿਹੜਾ ਪਰਮਾਤਮਾ ਦੇ ਮਾਰਗ ਤੇ ਤੁਰਨ ਵਾਲਾ, ਰੱਬ ਰੱਬ ਕਰਨ ਵਾਲਾ, ਉਹ ਕਿੰਨਾ ਨਿਰਭਉ ਹੋ ਜਾਂਦਾ, ਕਿਸ ਤਰੀਕੇ ਦੇ ਨਾਲ ਉਹ ਦੁਨੀਆ ਦੇ ਡਰਾਂ ਤੋਂ ਉੱਪਰ ਉੱਠ ਜਾਂਦਾ ਹੈ। ਕਾੜ ਖੜਕ ਕੋਪਿਓ ਰਸਾਏ, ਤੁਝ ਰਾਖਨ ਹਾਰੋ ਮੋਹਿ ਬਤਾਏ, ਪ੍ਰਭ ਥੰਮ ਤੇ ਨਿਕਸੈ ਕੇ ਵਿਸਥਾਰ। ਕਹਾਣੀ ਦੇ ਮੁਤਾਬਕ ਭਗਤ ਕਬੀਰ ਸਾਹਿਬ ਕਹਿੰਦੇ, ਮਿੱਥ ਦੇ ਮੁਤਾਬਕ ਰੱਬ ਜਿਹੜਾ ਹੈ ਉਹ ਥੰਬ ਦੇ ਵਿੱਚੋਂ ਬਾਹਰ ਨਿਕਲਿਆ। ਹਰਨਾਕਸ ਛੇਦਿਓ ਨਖੈ ਬਿਦਾਰ, ਹਰਨਾਕਸ ਨੂੰ ਨੋਹਾਂ ਦੇ ਨਾਲ ਪਾੜ ਕੇ ਰੱਖ ਦਿੱਤਾ। ਕਿਉਂਕਿ ਇਹਦੇ ਪਿੱਛੇ ਵੀ ਇੱਕ ਮਨੌਤ ਹੈ ਵੀ ਇਹ ਕਿਉਂ ਵਾਪਰਿਆ। ਮਨੌਤ ਇਹ ਹੈ, ਕਿਹਾ ਜਾਂਦਾ ਹੈ ਵੀ ਜਿਹੜਾ ਹਰਨਾਕਸ ਹੈ ਉਹਨੇ ਰੱਬ ਦੀ ਭਗਤੀ ਕਰਕੇ ਇੱਕ ਵਰ ਲਿਆ ਹੋਇਆ ਸੀ। ਵਰ ਕੀ ਸੀ? ਕਹਿੰਦੇ ਨਾ ਮੈਨੂੰ ਇਨਸਾਨ ਮਾਰੇ ਤੇ ਨਾ ਮੈਨੂੰ ਜਾਨਵਰ ਮਾਰੇ, ਨਾ ਮੈਂ ਕਿਸੇ ਹਥਿਆਰ ਦੇ ਨਾਲ ਮਰਾਂ, ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਂ ਅਸਮਾਨ ਦੇ ਵਿੱਚ ਮਰਾਂ, ਨਾ ਮੈਂ ਧਰਤੀ ਤੇ ਮਰਾਂ। ਹੁਣ ਜੇ ਵੇਖੇ ਵੀ ਤੇ, ਤੇ ਉਹਨੂੰ ਲੱਗਾ ਵੀ ਮੈਂ ਅਮਰ ਹੋ ਗਿਆ, ਵੀ ਨਾ ਮੈਂ ਧਰਤੀ ਤੇ ਮਰਾਂ, ਨਾ ਅਸਮਾਨ ਤੇ ਮਰਾਂ, ਨਾ ਮੈਨੂੰ ਬੰਦਾ ਮਾਰੇ, ਨਾ ਜਾਨਵਰ ਮਾਰੇ, ਇਹ ਕਿੱਦਾਂ ਹੋ ਸਕਦਾ ਹੈ? ਉਹ ਜੋ ਮਿੱਥ ਹੈ ਉਹਦੇ ਮੁਤਾਬਕ ਕਿਹਾ ਜਾਂਦਾ ਹੈ ਵੀ ਜਿਹੜਾ ਨਰਸਿੰਘ ਦਾ ਰੂਪ ਧਾਰਨ ਕਰਕੇ ਰੱਬ ਆਇਆ, ਉਹ ਅੱਧਾ ਸਰੀਰ ਘੋੜੇ ਦਾ ਸੀ, ਅੱਧਾ ਇਨਸਾਨ ਦਾ ਸੀ, ਤੇ ਹਥਿਆਰਾਂ ਦੀ ਵਰਤੋਂ ਨਹੀਂ ਕੀਤੀ, ਨੋਹਾਂ ਦੇ ਨਾਲ ਹੀ ਪਾੜ ਦਿੱਤਾ। ਉਹਨੂੰ ਜ਼ਮੀਨ ਤੇ ਨਹੀਂ ਸੁੱਟਿਆ, ਉਹਨੂੰ ਆਪਣੇ ਗੋਡਿਆਂ ਤੇ ਰੱਖ ਕੇ ਨੋਹਾਂ ਦੇ ਨਾਲ ਪਾੜ ਦਿੱਤਾ। ਨਾ ਧਰਤੀ ਤੇ, ਨਾ ਅਸਮਾਨ ਤੇ, ਨਾ ਇਨਸਾਨ ਨੇ। ਦੁਨੀਆ ਦੇ ਵਿੱਚ, ਕਹਿਣ ਤੋਂ ਮੁਰਾਦ ਦੁਨੀਆ ਦੇ ਵਿੱਚ ਕੋਈ ਵੀ ਇਨਸਾਨ ਮੌਤ ਤੋਂ ਨਹੀਂ ਬਚ ਸਕਦਾ, ਕੋਈ ਵੀ ਹੋਵੇ, ਕਿਸੇ ਵੀ ਰੂਪ ਦੇ ਵਿੱਚ ਹੋਵੇ, ਜੇ ਜਿਸ ਕਿਸੇ ਨੇ ਜਨਮ ਲਿਆ ਉਹਨੇ ਇਸ ਦੁਨੀਆ ਤੋਂ ਜਾਣਾ ਨਿਸ਼ਚਿਤ ਹੈ। ਓਏ ਪਰਮ ਪੁਰਖ ਦੇਵਾਤ ਦੇਵ ਭਗਤ ਹੇਤ ਨਰਸਿੰਘ ਭੇਵ। ਉਹ ਜਿਹੜਾ ਰੱਬ ਹੈ ਨਾ, ਉਹ ਦੇਵਾਂ ਤੋਂ ਵੀ ਵੱਡਾ ਦੇਵ ਹੈ। ਭਗਤੀ ਦੇ ਹੇਤ, ਭਗਤੀ ਕਰਨ ਵਾਲੇ ਦੇ ਹਿੱਤ ਦੇ ਵਿੱਚ ਆ ਕੇ ਨਰਸਿੰਘ ਦਾ ਰੂਪ ਧਾਰਨ ਕੀਤਾ। ਕਹਿ ਕਬੀਰ ਕੋ ਲਖੈ ਨਾ ਪਾਰ। ਭਗਤ ਕਬੀਰ ਸਾਹਿਬ ਕਹਿੰਦੇ ਉਸ ਰੱਬ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਪ੍ਰਹਲਾਦ ਉਧਾਰੇ ਅਨੇਕ ਬਾਰ, ਬੇਅੰਤ ਕਸ਼ਟਾਂ ਤੋਂ, ਇੱਕ ਕਸ਼ਟ ਨਹੀਂ, ਪਤਾ ਨਹੀਂ ਕਿੰਨੇ ਕਸ਼ਟਾਂ ਤੋਂ ਪ੍ਰਹਲਾਦ ਨੂੰ ਉਸ ਰੱਬ ਨੇ ਬਚਾਇਆ ਤੇ ਆਪਣੀ ਭਗਤੀ ਵਾਲੇ ਮਾਰਗ ਤੇ ਪ੍ਰੇਰ ਕੇ ਰੱਖਿਆ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ।